ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਪਿਆਰੀ ਸਾਧ ਸੰਗਤ, ਉਸ ਪਰਮਾਤਮਾ, ਉਸ ਪਰਮੇਸ਼ਰ ਨੇ ਕਿਸੇ ਨੇ ਉਹਨੂੰ ਅੱਲਾ ਕਿਹਾ, ਕਿਸੇ ਨੇ ਉਹਨੂੰ ਕੁਛ ਕਿਹਾ, ਕਿਸੇ ਨੇ ਉਹਨੂੰ ਕੁਛ ਕਿਹਾ। ਸਾਡਾ ਤੇ ਇੱਕ ਓੰਕਾਰ ਵਾਹਿਗੁਰੂ ਜੀ ਹਨ। ਸਾਨੂੰ ਤੇ ਇਹੀ ਉਪਦੇਸ਼ ਹੋਇਆ ਪਿਆਰੀ ਸਾਧ ਸੰਗਤ, ਪਰ ਇੱਕੋ ਹੀ ਨੂਰ ਤੋਂ ਉਪਜੇ ਸਾਰੀ ਦੁਨੀਆ, ਉਹਨੇ ਇੱਕ ਨੇ ਹੀ ਪੈਦਾ ਕੀਤੀ ਹੈ ਪਿਆਰੀ ਸਾਧ ਸੰਗਤ। ਇੱਥੇ ਆ ਕੇ ਸਾਡੀਆਂ ਵੰਡੀਆਂ ਪੈ ਗਈਆਂ, ਤੂੰ ਹਿੰਦੂ, ਮੈਂ ਮੁਸਲਮਾਨ, ਇੱਕ ਦੂਜੇ ਦੇ ਨਾਲ ਵੈਰ ਵਿਰੋਧ, ਗਾਲੋ ਵਾਲੋ ਬੜੇ ਸੁਣਦੇ ਆ। ਸਵੇਰ ਤੋਂ ਉੱਠ ਕੇ ਲੱਗ ਜਾਓ ਸੁਣਨ ਭਾਈ, ਕੋਈ ਹਿੰਦੂਆਂ ਨੂੰ ਗਾਲੀ ਕੱਢੀ ਜਾਂਦਾ, ਕੋਈ ਸਿੱਖਾਂ ਨੂੰ ਕੱਢੀ ਜਾਂਦਾ, ਕੋਈ ਮੁਸਲਮਾਨ ਨੂੰ, ਉਹ ਕਹਿੰਦਾ ਮੈਂ ਵੱਡਾ, ਮੈਂ ਵੱਡਾ। ਕਹਿੰਦਾ ਵੱਡੇ ਵੱਡੇ ਜੋ ਦੀਸੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ। ਇਹਨਾਂ ਨੂੰ ਰੋਗ ਲੱਗ ਜਾਂਦੇ ਨੇ ਜਿਹੜੇ ਇੱਕ ਦੂਜੇ ਨਾਲ ਵੈਰ ਵਿਰੋਧ ਕਮਾਉਂਦੇ ਨੇ ਨਾ, ਉਹਨਾਂ ਦੇ ਹਿਰਦਿਆਂ 'ਚ ਕਿਸੇ ਦੇ ਕੈਂਸਰ ਬਣ ਜਾਂਦਾ, ਕਿਸੇ ਦੇ ਕੁਛ ਬਣ ਜਾਂਦਾ, ਹਿਰਦਾ ਸੜਦਾ ਹੈ ਨਾ, ਫਿਰ ਸੜ ਕੇ ਕੀ ਬਣਦਾ? ਸੁਆਹ ਹੀ ਹੁੰਦਾ ਹੈ। ਇਸ ਕਰਕੇ ਖੁਸ਼ ਰਿਹਾ ਕਰੋ, ਨਾਮ ਜਪਿਆ ਕਰੋ। ਸਾਨੂੰ ਤੇ ਸਭ ਦਾ ਭਲੇ ਵਾਸਤੇ ਕਿਹਾ ਮਹਾਰਾਜ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਕੋਈ ਬਾਣੀ ਦੁਆਰਾ ਭਲਾ ਕਰ ਰਿਹਾ ਹੈ, ਕੋਈ ਲੰਗਰ ਦੁਆਰਾ ਕਰ ਰਿਹਾ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹਨੂੰ ਚੰਗਾ ਲੱਗਦਾ ਉਹ ਭਲਾ ਕਮਾਈ ਜਾ ਰਿਹਾ ਹੈ। ਸੋ ਆਪ ਜੀ ਭਲਾ ਕਰਨਾ ਸਾਡੇ ਵਾਸਤੇ, ਆਪ ਦੇ ਚਰਨਾਂ 'ਚ ਬੇਨਤੀ ਹੈ। ਮੈਂ ਦੋਏ ਕਰ ਜੋੜ ਰੋਜ਼ ਬੇਨਤੀ ਕਰੀਦੀ ਹੈ, ਅਸੀਂ ਕਰਨੀ ਹੈ ਭਈ, ਆਪ ਜੀ ਨੇ ਉਸ ਨੂੰ ਪ੍ਰਵਾਨ ਕਰਨਾ ਹੈ। ਆਪ ਜੀ ਗੁਰੂ ਨਾਨਕ ਦਾ ਰੂਪ ਹੋ, ਜੋ ਸੁਣਦੇ ਹੋ। ਜੋ ਕਹਿੰਦੇ ਨੇ ਇਹ ਵਿਸ ਸੰਸਾਰ ਤੁਮ ਦੇਖਦੇ, ਦਸਮ ਦਵਾਰ ਕਿਹੜਾ ਹੈ ਭਾਈ? ਕੋਈ ਕਹਿੰਦਾ, ਉਹ ਸਾਧ ਕਹਿੰਦਾ ਮੈਂ ਖੋਲ੍ਹ ਦਊਂਗਾ, ਫਲਾਨਾ ਸਾਧ ਕਹਿੰਦਾ, ਕੋਈ ਕਿਸੇ ਡੇਰੇ ਤੇ ਤੁਰਿਆ ਫਿਰਦਾ, ਦਸਵਾਂ ਖੁੱਲ੍ਹ ਜਾਏ ਜੀ, ਉਹ ਫਲਾਣੇ ਸੰਤ ਨੇ ਦਸਵਾਂ ਖੋਲ੍ਹ ਦੇਣਾ। ਸਾਰੀ ਉਮਰ ਜਾਂਦੇ ਜਾਂਦੇ ਬੁੱਢਾ ਹੋ ਗਿਆ, ਗਾਂਹ ਚਲਾਣਾ ਹੋ ਗਿਆ, ਦਸਵਾਂ ਨਹੀਂ ਖੁੱਲ੍ਹਿਆ। ਮਹਾਰਾਜ ਕਹਿੰਦੇ ਨੇ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਜਿਹੜਾ ਜੋ ਕੁਛ ਸੰਸਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਾ ਪਿਆਰੀ ਸਾਧ ਸੰਗਤ ਜੀ, ਇਹ ਪ੍ਰਮਾਤਮਾ ਦਾ, ਪਰਮੇਸ਼ਰ ਦਾ ਹੀ ਰੂਪ ਹੈ। ਇਹੀ ਦਸਵਾਂ ਕੁਆੜ ਹੈ। ਜਿਸ ਲਈ ਆਪਾਂ ਨੂੰ ਇਹ ਸਭ ਦਿਸਣ ਲੱਗ ਪੈਣਾ ਨਾ ਪਿਆਰੀ ਸਾਧ ਸੰਗਤ, ਸਾਰਿਆਂ ਨੂੰ ਕਹਿੰਦੇ ਨੇ, ਸਾਰਿਆਂ ਦਾ ਨਾਲ ਜਣ ਬਾਲਣ ਕੋਈ ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ, ਇਹ ਦਸਵਾਂ ਕੁਆੜ ਹੈ। ਤੇ ਲਈ ਕੋਈ ਬੈਰੀ ਨਾ ਦਿਸੇ ਨਾ, ਉਸ ਵੇਲੇ ਸਾਰੇ ਸਾਨੂੰ ਸਾਡੇ ਮਿੱਤਰ ਹੀ ਲੱਗਣ ਤੇ ਸਮਝ ਲਓ ਫਿਰ ਦਸਵਾਂ ਖੁੱਲ੍ਹ ਗਿਆ। ਕਿਸੇ ਕੋਲ ਜਾਣ ਦੀ ਲੋੜ ਨਹੀਂ, ਘਰ ਬੈਠ ਕੇ ਇਸ ਚੀਜ਼ ਨੂੰ ਜਾਣ ਲਓ। ਜਿੱਦਣ ਇਹ ਪਤਾ ਲੱਗ ਗਿਆ ਨਾ ਵੀ ਸਾਡਾ ਕੋਈ ਬੈਰੀ ਨਹੀਂ ਹੈ ਇਸ ਦੁਨੀਆ 'ਚ, ਕੋਈ ਨਾ ਹੀ ਸਾਡਾ ਬੇਗਾਨਾ ਹੈ, ਸਾਰਿਆਂ ਨਾਲ ਪਿਆਰ ਕਰਨਾ, ਹੱਸ ਕੇ ਬੋਲਣਾ, ਹੱਸ ਕੇ ਬੁਲਾਉਣਾ, ਫਤਿਹ ਬੁਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੁਸੀਂ ਫਤਿਹ ਬੁਲਾਉਂਦੇ ਹੋ ਨਾ, ਦੋ ਵਾਰ ਸਿਮਰਨ ਹੋ ਜਾਂਦਾ ਆਪ ਦਾ ਵੀ ਤੇ ਸਾਹਮਣੇ ਵਾਲੇ ਦਾ ਵੀ, ਜਿਹਨੂੰ ਤੁਸੀਂ ਫਤਿਹ ਬੁਲਾ ਰਹੇ ਹੋ। ਸੋ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਆਪਣੇ ਜੀਵਨ ਨੂੰ ਸੁਧਾਰਨ ਵਾਸਤੇ ਬਾਣੀ ਬਾਣੇ ਨਾਲ ਜੁੜਨਾ ਪੈਂਦਾ ਹੈ। ਸੋ ਮਹਾਰਾਜ ਫਰਮਾਨ ਕਰਦੇ ਨੇ, ਇਹ ਜਿਹੜੀ ਨਾ ਮੁਸਲਮਾਨ ਦੀ ਜਿਹੜੀ ਹੈ ਨਾ, ਇਹ ਇਹਨਾਂ ਦੇ ਵਿੱਚ ਆਇਤਾਂ ਲਿਖੀਆਂ ਗਈਆਂ। ਅੱਜ ਆਇਤ ਪੜ੍ਹ ਕੇ ਸੁਣਾ ਰਹੇ ਨੇ ਇਮਾਮ ਜੀ। ਕੀ ਕਹਿੰਦੇ ਨੇ? ਦੂਸਰੀ ਆਇਤ ਹੈ ਇਹ, ਐਵੇ ਕਾਲ ਕਹਾਂ ਕੋ ਜਾਏ, ਜਲ ਥਲ ਮਹੀਅਲ ਕਾਲ ਸਮਾਏ। ਪਵਨ ਪਾਣੀ ਪਵਨ ਅਗਨ ਫੁਨ ਕਾਲ, ਧਰਤੀ ਕਾਲ ਪਸਾਰਿਆ ਜਾਲ। ਰਵ ਸਸ ਤੇਰਾ ਮੰਡਲ ਹੁਏ, ਧਰੂ ਪ੍ਰਹਿਲਾਦ ਅਟਲ ਹੁਏ ਮੋਏ। ਤੁਸੀਂ ਹੁਣ ਮਹਾਰਾਜ ਧਰੂ ਪ੍ਰਹਿਲਾਦ ਦੀ ਵੀ ਬੜੀਆਂ ਮਿਸਾਲਾਂ ਆਉਂਦੀਆਂ ਨੇ ਸਾਡੇ ਕੋਲ। ਧਰੂ ਪ੍ਰਹਿਲਾਦ, ਇਹ ਵੀ ਸ਼ਿਵ ਜੀ ਦੇ ਉਪਾਸ਼ਕ ਹੋਏ ਨੇ ਤੇ ਕਹਿੰਦੇ ਨੇ ਇਹ ਸੱਚਖੰਡ ਦੇ ਦੁਆਰ ਤੇ ਹੀ ਖੜ੍ਹੇ ਆ, ਅੰਦਰ ਨਹੀਂ, ਅੰਦਰ ਹੁਕਮ ਨਹੀਂ ਹੋਇਆ, ਕਿਉਂਕਿ ਇਹ ਸਰੀਰ ਨੂੰ, ਮੂਰਤੀ ਨੂੰ ਪੂਜਦੇ ਸੀ, ਸ਼ਿਵ ਜੀ ਦੀ ਮੂਰਤੀ ਨੂੰ ਪੂਜਣਾ। ਇਹ ਸਾਡੀ ਗੁਰਬਾਣੀ ਵਿੱਚ ਨਹੀਂ ਲਿਖਿਆ ਹੈਗਾ। ਜਿਸ ਦਾ ਜਿਹੜਾ ਇੱਕ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ, ਸ਼ਬਦ ਨੂੰ ਯਾਦ ਕਰੇਗਾ ਨਾ, ਉਹੀ ਸ਼ਬਦ ਤੇ ਅਵਤਾਰ ਹੈ, ਸ਼ਬਦ ਤੇ ਹੀ ਅਕਾਲ ਹੈ, ਸ਼ਬਦ ਸਭ ਕੁਛ ਹੈ। ਇਹ ਜਿਸਲੇ ਆਪ ਜੀ ਜਿਹੜੇ ਵਾਹਿਗੁਰੂ ਦੀ ਧੁਨ ਦੇ ਨਾਲ ਜੁੜ ਗਏ ਨਾ, ਇਸ ਸੰਸਾਰ ਦੀ ਕਾਇਨਾਤ ਜਿਹੜੀ ਹੈ ਇਹ ਧੁਨ ਹੀ ਹੋਣੀ ਹੈ। ਜਿੱਦਣ ਇਹ ਧੁਨ ਬੰਦ ਹੋ ਗਈ, ਸਮਝ ਲਓ ਸਰਵਨਾਸ਼ ਹੋ ਜਾਣਾ ਹੈ, ਕਿਸੇ ਨੇ ਨਹੀਂ ਬਚਣਾ ਇੱਥੇ ਧਰਤੀ ਤੇ, ਕੋਈ ਜੀਵ ਜੰਤੂ ਨਹੀਂ ਰਹੇਗਾ। ਇਹ ਜਿਹੜੀ ਧੁਨ ਹੈ ਵੱਜਦੀ ਰਹਿੰਦੀ ਹੈ, ਜਿਹੜੀ ਆਪ ਦੀ ਧੁੰਨੀ ਤੋਂ ਉੱਠਦੀ ਹੈ, ਮਸਤਕ ਤੱਕ ਜਾਂਦੀ ਹੈ, ਧੁੰਨੀ ਤੋਂ ਉੱਠ ਕੇ ਮਸਤਕ ਤੱਕ ਜਾਂਦੀ ਹੈ, ਜੀਭਾ ਵਿੱਚ ਆਉਂਦੀ ਹੈ, ਕੰਨਾਂ ਰਾਹੀਂ ਫਿਰ ਅੰਦਰ ਚਲ ਜਾਂਦੀ ਹੈ। ਕਿਹੜੀ ਹੈ? ਵਾਹਿਗੁਰੂ। ਵਾਹਿਗੁਰੂ। ਮਾਰੋ ਆਵਾਜ਼ਾਂ ਉਹਨੂੰ। ਦੁਨੀਆ ਸੌ ਗਈ, ਤੁਸੀਂ ਬਹਿ ਜਾਓ, ਖੜ੍ਹੇ ਹੋ, ਬਹਿ ਜਾਓ ਆਪਣੇ ਮੰਜੇ ਤੇ, ਮਾਰੋ ਆਵਾਜ਼ਾਂ। ਦੇਖੋ, ਕਹਿੰਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੁਸੀਂ ਇੱਕ ਵਾਰੀ ਵਾਹਿਗੁਰੂ ਕਹੋ ਤਾਂ ਸਹੀ, ਉਹ ਤਾਂ ਹਜ਼ਾਰਾਂ ਕਦਮ ਪੱਟ ਕੇ ਤੁਹਾਡੇ ਵੱਲ ਨੂੰ ਤੁਰ ਪੈਂਦਾ ਹੈ। ਮੇਰਾ ਸੇਵਕ ਮੈਨੂੰ ਯਾਦ ਕਰ ਰਿਹਾ ਹੈ, ਦੁਨੀਆ ਸੁੱਤੀ ਹੈ, ਮੇਰਾ ਸੇਵਕ ਜਾਗ ਰਿਹਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਆਓ ਆਇਤ ਵਿੱਚ ਅੱਗੇ ਕੀ ਕਹਿੰਦੇ ਨੇ? ਧਰਤੀ ਕਾਲ ਪਸਾਰਿਆ ਜਾਲ, ਰਵਿ ਸਸ ਤਾਰਾ ਮੰਡਲ ਹੁਏ। ਇਹ ਧਰੂ ਕਹਿੰਦੇ ਨਾ, ਉਹ ਦੇਖੋ ਧਰੂ ਤਾਰਾ ਟੰਗਿਆ ਹੋਇਆ ਉੱਤੇ, ਬਸ ਜਿੱਥੇ ਉਹਨੂੰ ਟੰਗ ਦਿੱਤਾ ਉੱਥੇ ਹੀ ਹੈ, ਉਹ ਤੋਂ ਅੱਗੇ ਪਿੱਛੇ ਨਹੀਂ ਹੋਇਆ, ਕਿਉਂਕਿ ਉਹਨੇ ਉਹ ਨਾਮ ਹੀ ਜਿੰਨਾ ਜਪਿਆ ਸੀ, ਥੋੜ੍ਹਾ ਨਹੀਂ ਜਪਿਆ ਨਾਮ ਉਹਨੇ। ਮਹਾਰਾਜ ਦੀ ਗੁਰਬਾਣੀ 'ਚ ਟਲ ਲਿਖਿਆ ਹੈ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਧਰੂ ਔਰ ਪ੍ਰਹਿਲਾਦ ਨੇ ਬਹੁਤ ਜਪਿਆ ਨਾਮ, ਬੰਦਗੀ ਕੀਤੀ ਤੇ ਉਮਰ ਦਾ ਵੀ ਤਕਾਜ਼ਾ ਨਹੀਂ ਹੈ। ਸੋ ਨਾਮ ਬਹੁਤ ਜਪਿਆ ਹੈ, ਪਰ ਕੀਤਾ ਕੀ? ਮੂਰਤੀ ਦੀ ਉਪਾਸਨਾ, ਮੂਰਤੀ ਨੂੰ, ਉਸ ਨੂੰ ਜਿਹਨੂੰ ਉਹਨੇ ਭੇਜਿਆ ਸੀ ਤਾਰਨ ਵਾਸਤੇ, ਇਹ ਉਹਨੂੰ ਹੀ ਮੰਨਦੇ ਰਹੇ। ਹੁਣ ਇਹਨਾਂ ਨੂੰ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੇ, ਇਹਨਾਂ ਨੂੰ ਤੇ ਸੰਸਾਰ ਚਲਾਉਣ ਲਈ ਭੇਜਿਆ ਸੀ, ਇਹਨਾਂ ਦੀ ਪੂਜਾ ਕਰਨ ਲੱਗ ਪਿਆ। ਹੁਣ 33 ਕਰੋੜ ਦੇਵੀ ਦੇਵਤੇ ਦੀ ਪੂਜਾ ਕਰਦਾ ਹੈ ਹਿੰਦੂ। ਕਿਹਨੂੰ ਕਿਹਨੂੰ ਖੁਸ਼ ਕਰ ਲਏਗਾ ਇਹ? ਜਿਹੜਾ ਖੁਸ਼ ਨਾ ਹੋਇਆ ਉਹਨੇ ਟੰਗ ਦੇਣਾ। 33 ਕਰੋੜ ਦੇਵੀ ਦੇਵਤੇ ਇੱਕ ਦੀ ਤਾਂ ਹੁੰਦੀ ਨਹੀਂ, 33 ਕਰੋੜ ਦੀ ਕਿੱਥੋਂ ਹੋ ਜੂਗੀ? ਜਿਸ ਕਰੀ ਜਾਓ ਪੂਜਾ, ਫਲਾਣੇ ਕੋਲ ਚਲ ਜਾਓ, ਫਲਾਣੇ ਦੇਵੀ ਦੀ, ਇੱਥੇ ਵੀ ਦੇਵਤੇ ਦੀ, ਫਲਾਣੇ ਦੀ, ਤੇ ਕਰੀ ਜਾਓ ਪੂਜਾ ਜਿੰਨੀ ਮਰਜ਼ੀ। ਅੰਤ ਕਾ ਅੰਤ ਕੀ ਹੋਣਾ? ਜਿਹਨੂੰ ਨਹੀਂ ਜਪਿਆ ਉਹਨੇ ਟੰਗ ਦੇਣਾ ਇਹਨਾਂ ਨੂੰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਜਿਹੜੇ ਉਹਨੂੰ ਜਪੀਏ। ਹੁਣ ਤੁਸੀਂ ਦੁਨਿਆਵੀ ਰੂਪ ਵਿੱਚ ਪਿਆਰੀ ਸਾਧ ਸੰਗਤ ਜੀ ਆਪਾਂ ਆ ਜਾਈਏ, ਕਿਸੇ ਕੰਮ ਜਾਣਾ, ਸਰਪੰਚ ਕੋਲ ਜਾਣਾ ਹੈ, ਜਾਂ MLA ਕੋਲ ਚਲ ਜਾਈਏ, ਜਾਂ ਮੰਤਰੀ ਕੋਲ ਚਲ ਜਾਈਏ, ਜਾਂ ਫਿਰ ਮੁੱਖ ਮੰਤਰੀ ਕੋਲ ਚਲ ਜਾਓ, ਪ੍ਰਧਾਨ ਮੰਤਰੀ ਕੋਲ ਚਲ ਜਾਓ, ਆਖਰ 'ਚ ਕੌਣ ਹੁੰਦਾ? ਰਾਸ਼ਟਰਪਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸੇ ਤਰੀਕੇ ਸਾਰੇ 33 ਕਰੋੜ ਦੇ ਉੱਤੇ, ਸਾਰੇ ਉੱਤੇ ਅਕਾਲ ਪੁਰਖ ਪਰਮੇਸ਼ਰ ਹੈ। ਫਿਰ ਆਪਾਂ ਉਹਦੇ ਨਾਲ ਜੁੜੀਏ, ਉਹ ਜਿਹਦੇ ਕਹਿਣੇ 'ਚ ਸਾਰੇ ਹੀ ਹਨ। ਜੇ 33 ਕਰੋੜ ਨੂੰ ਦਬਕਾ ਮਾਰ ਦੂਗਾ, ਓਏ ਆਹ ਮੇਰਾ ਸੇਵਕ ਹੈ, ਇਹਦੇ ਵੱਲ ਤੱਕਣਾ ਨਹੀਂ ਤੁਸੀਂ। 33 ਕਰੋੜ ਦੀ ਕੀ ਜ਼ਰੂਰਤ ਹੈ ਕਿ ਆਪ ਜੀ ਨੂੰ ਤੱਕ ਜਾਏ? ਉਸ ਨੂੰ ਯਾਦ ਕਰ ਲਓ ਜਿਹਦੇ ਦਬਕੇ ਨਾਲ ਸਾਰਾ ਸੰਸਾਰ ਚੱਲਦਾ ਹੈ। ਬ੍ਰਹਮਾ, ਵਿਸ਼ਨੂੰ, ਮਹੇਸ਼ ਜਿਹਨਾਂ ਦੀਆਂ ਪੂਜਾ ਕਰਦੇ ਮੰਦਰਾਂ 'ਚ ਜਾ ਜਾ ਕੇ, ਇਹ ਸਾਰੇ ਹੁਕਮ ਉਹਦੇ ਹੁਕਮ 'ਚ ਚੱਲਦੇ ਨੇ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ, ਇਹਨਾਂ ਨੂੰ ਤਾਂ ਭੇਜਿਆ ਸੀ ਤੁਹਾਡੀ ਸੇਵਾ ਕਰਨ ਲਈ ਭਾਈ।
ਤੇ ਇਹ ਆਪਣੀ ਪੂਜਾ ਕਰਾਉਣ ਲੱਗ ਪਏ। ਸੋ ਚਲੋ ਇੱਧਰ ਨਾ ਜਾਈਏ, ਆਓ ਆਪਾਂ ਮਹਾਰਾਜ ਨਾਲ ਜੁੜੀਏ। ਸੱਚੇ ਪਾਤਸ਼ਾਹ। ਧਰੂ ਪ੍ਰਹਿਲਾਦ ਅਟਲ ਹੋਏ ਮੂਏ, ਇਹਨਾਂ ਨੂੰ ਵੀ ਜਾਣਾ ਪਿਆ ਸੰਸਾਰ ਤੋਂ, ਕਿੰਨਾ ਨਾਮ ਜਪਿਆ ਸੀ ਇਹਨਾਂ ਨੇ। ਜਤੀ ਸਤੀ ਨੌ ਨਾਥ ਕਹਾਏ, ਜਤੀ ਸਤੀ ਕਹਾਉਣ ਵਾਲੇ ਨੌ ਨਾਥ ਕਹਾਵੇ। ਸਿੱਧ 84 ਕਾਲ ਪਚਾਏ, ਸਿੱਧਾ 84 ਚ ਪਹੁੰਚਾਤੇ। ਨਿਸਵਾਸਰ ਨਿਸਵਾਸਰ ਤਪ ਦੇਵ ਦਵਾਲਾ, ਕਾਲ ਨਾ ਛਾਡੇ ਕਾਨ ਗੋਪਾਲਾ। ਕਾਨਾਂ ਨੂੰ ਵੀ, ਗੋਪਾਲ ਜੀ ਨੂੰ ਅਸੀਂ ਯਾਦ ਕਰਦੇ ਹਾਂ ਨਾ, ਮਹਾਰਾਜ ਕਹਿੰਦੇ ਉਹਨਾਂ ਨੂੰ ਵੀ ਛੱਡਿਆ ਕਾਲ ਨੇ। ਕਾਨ ਗੋਪਾਲੇ ਨੂੰ ਵੀ ਅਸੀਂ ਪੂਜਾ ਕਰਦੇ ਨਾ ਇਹਨਾਂ ਦੀ। ਮਹਾਰਾਜ ਕਹਿੰਦੇ ਇਹਨਾਂ ਨੂੰ ਵੀ ਕਾਲ ਖਾ ਗਿਆ, ਇਹਨਾਂ ਨੂੰ ਵੀ ਬਖਸ਼ਿਆ ਨਹੀਂ ਕਾਲ ਨੇ। ਦੇਖੋ ਕੀ ਕੁਛ, ਕਿੰਨੀਆਂ ਸ਼ਕਤੀਆਂ ਸੀ ਇਹਨਾਂ ਕੋਲ, ਕੀ ਕੁਛ ਲੈ ਕੇ ਆਏ ਸੀ। ਤੇ ਮਹਾਰਾਜ ਕਹਿੰਦੇ ਕਾਨ ਗੋਪਾਲੇ ਨੂੰ ਵੀ ਨਹੀਂ ਬਖਸ਼ਿਆ ਇਹਨਾਂ ਨੇ, ਕਾਲ ਨਾ ਛਾਡੇ, ਕਾਲ ਜਿਹੜਾ ਨਾ, ਕਾਲ ਨੇ ਛੱਡਿਆ ਨਹੀਂ ਕਿਸੇ ਨੂੰ ਵੀ, ਇਹਨਾਂ ਨੂੰ ਵੀ ਖਤਮ ਕਰ ਗਿਆ। ਮੋਨੀ ਜੋਨੀ ਫਿਰ ਫਿਰ ਥਾਕੈ। ਜਿਹਨੂੰ ਸਾਡੀ ਗੱਲ ਤੇ ਯਕੀਨ ਨਾ ਹੋਵੇ ਨਾ, ਉਹ ਬਾਲਾ ਜੀ ਦੀ, ਬਾਲਾ ਜੀ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ। ਇਹ ਜਿਹੜੀ ਸਾਖੀ ਆਪ ਜੀ ਨਾਲ ਆਪਾਂ ਸਾਂਝੀ ਕਰ ਰਹੇ ਹਾਂ ਨਾ, ਬਾਲਾ ਜੀ ਹਮੇਸ਼ਾ ਗੁਰੂ ਸਾਹਿਬ ਦੇ ਨਾਲ ਰਹੇ, ਬਿਲਕੁਲ ਹਮੇਸ਼ਾ ਨਾਲ ਰਹੇ। ਕੁਝ ਸਮਾਂ ਜਿਹੜਾ ਨਹੀਂ ਰਹੇ ਸੀ ਨਾ, ਉਹ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਮੋਦੀਖਾਨਾ ਚਲਾ ਰਹੇ ਸੀ ਤੇ ਮਹਾਰਾਜ ਆਪਣੇ ਘਰ ਚਲ ਗਏ ਸੀ। ਉਹ ਮਹੀਨਾ ਖੰਡ ਜਿਹੜਾ ਉਹ ਕਹਿੰਦੇ ਉਹਦੇ ਬਾਰੇ ਅਸੀਂ ਨਹੀਂ ਦੱਸ ਸਕਦੇ ਵੀ ਉਹਨੇ ਉੱਥੇ ਕੀ ਕੀਤਾ ਮਹੀਨਾ ਇੱਕ, ਪਰ ਬਾਕੀ ਸਾਰੀ ਜ਼ਿੰਦਗੀ ਮਹਾਰਾਜ ਦੇ ਨਾਲ। ਮਰਦਾਨਾ ਹਜੇ ਅੱਗੇ ਪਿੱਛੇ ਹੋ ਜਾਂਦਾ ਸੀ, ਲੇਕਿਨ ਬਾਲਾ ਜੀ ਹਮੇਸ਼ਾ ਨਾਲ ਰਹੇ। ਤੇ ਸੁਰ ਨਰ ਮੁਏ ਕਾਲ ਕੇ ਚਾਪੇ, ਰਾਣਾ ਰੰਕ ਨ ਕੋਈ ਰਹੇ। ਵੱਡੇ ਵੱਡੇ ਰਾਜੇ ਰਾਣੇ ਆਏ, ਸਾਰਿਆਂ ਨੂੰ ਜਾਣਾ ਪੈ ਗਿਆ। ਪਕੜ ਚੋਟ ਕਾਲ ਸਭ ਗਏ, ਖਾਨੀ ਚਾਰ ਰਹਸੀ ਜਗ ਮੈਂ, ਖਾਨੀ ਚਾਰ ਨ ਰਹਸੀ ਜਗ ਮੈਂ, ਕਾਲ ਪਸਾਰਿਆ ਬੰਧਨ ਪਗ ਮੈਂ। ਇਹਨਾਂ ਦੇ ਕਾਲ ਨੇ ਇਹਨਾਂ ਦੇ ਪੈਰਾਂ 'ਚ ਜੰਜੀਰਾਂ ਪਾਈਆਂ ਹੋਈਆਂ। ਮੀਰ ਪੀਰ ਸਾਧਕ ਅਰ ਸਾਲਕ। ਦੇਖੋ ਕਿੰਨੇ ਗਿਆਨੀ ਨੇ ਇਹ ਮੱਕੇ ਦੇ ਪੁਜਾਰੀ, ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ, ਕਿੰਨੀ ਬਹਿਸ ਕਰ ਰਹੇ ਮਹਾਰਾਜ ਦੇ ਨਾਲ। ਉਹ ਸਾਰੀਆਂ ਅਕਾਲ ਪੁਰਖ ਦੀਆਂ ਗੱਲਾਂ ਦੱਸ ਰਹੇ। ਹੁਣ ਆਹ ਚੀਜ਼ਾਂ ਦੱਸਦੇ ਪਏ ਨੇ ਵੀ ਇੱਥੇ ਕੋਈ ਨਹੀਂ ਰਿਹਾ, ਤੁਸੀਂ ਵੀ ਨਹੀਂ ਰਹਿਣਾ, ਨਾ ਅਸੀਂ ਰਹਿਣਾ, ਸਭ ਨੇ ਜਾਣਾ ਇੱਥੋਂ। ਤੇ ਇਹ ਲੋਕੀ ਕਿਤੇ ਸਮਝਦੇ ਹਨ? ਜਿੰਨਾ ਮਰਜ਼ੀ ਸਮਝਾਈ ਜਾਓ।
ਫਿਰ ਵੀ ਇਹ ਮਾਰ ਕਾਟ ਕਰਦੇ ਹੀ ਰਹੇ, ਹਟੇ ਥੋੜ੍ਹੀ ਗੁਰੂ ਨਾਨਕ ਸਾਹਿਬ ਤੋਂ ਬਾਅਦ। ਤਾਂ ਹੀ ਤੇ ਮਹਾਰਾਜ ਨੇ ਕਿ ਪਾਪ ਕੀ ਜੰਝ ਲੈ ਕਾਬਲ ਉਤਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਹੈਂ, ਬਾਬਰ ਨੂੰ ਜਾਬਰ ਕਹਿਣ ਵਾਲੇ ਮਹਾਰਾਜ, ਇਹ ਮੰਨੇ ਥੋੜ੍ਹੀ ਨੇ ਕਦੇ। ਉਲਟਾ ਮਹਾਰਾਜ ਨੂੰ ਚੱਕੀਆਂ ਪੀਸਣ ਤੇ ਲਾਇਆ ਤੇ ਮਹਾਰਾਜ ਨੇ ਜਿਹੜੇ ਕੌਤਕ ਦਿਖਾਲੇ ਤੇ ਫਿਰ ਪੈਰੀਂ ਵੀ ਪੈ ਗਏ, ਚਰਨੀਂ ਵੀ ਪਏ, ਫਿਰ ਰਾਜ ਭਾਗ ਵੀ ਮੰਗ ਲਏ। ਮਹਾਰਾਜ ਇੰਨੇ ਦਿਆਲੂ ਸਨ, ਫਿਰ ਰਾਜ ਭਾਗ ਵੀ ਦੇ ਦਿੱਤੇ। ਤੇ ਇਹ ਤਾਂ ਲੰਬੀਆਂ ਸਾਖੀਆਂ ਹੈ, ਕਦੇ ਮਹਾਰਾਜ ਕਿਰਪਾ ਕਰਨਗੇ, ਆਪ ਜੀ ਨਾਲ ਸਾਂਝੀ ਕਰਾਂਗੇ। ਸੋ ਆਓ ਅੱਜ ਆਪਾਂ ਸਾਖੀ ਅੱਗੇ ਚੱਲਦੇ ਹਾਂ। ਖਲਕਤ ਮਾਰੇ ਸਦਾ ਥਿਰ ਖਾਲਕ, ਜੋ ਦੀਸੈ ਸੋ ਸਗਲ ਸਿਧਾਰੈ। ਕਾਲ ਸਬਲ ਨਹੀਂ ਛੁਟਨੇ ਪਾਵੈ। 14 ਤਬਕ ਕਾਲ ਕੇ ਵਾਸ। 14 ਜਿਹੜੇ ਤਬਕ ਕਹਿੰਦੇ ਨੇ ਨਾ, ਇਹ ਕਾਲ ਦੇ ਵਸ ਵਿੱਚ ਹਨ ਭਾਈ। ਕਾਲ ਛਾਡ ਕਿਤ ਜਾਈਏ ਨਾਸ, ਕਿੱਥੇ ਭੱਜੋਗੇ ਕਾਲ ਤੋਂ, ਕਿੱਥੇ ਨੱਸਣਾ ਬਈ। ਕਾਲ ਜਲਾਦ ਸਭੇ ਜਗ ਖਾਇਆ, ਇਸ ਕਾਲ ਨੇ ਕਹਿੰਦੇ ਸਾਰਾ ਜੱਗ ਖਾ ਲਿਆ। ਇਹ ਕਹਿੰਦੇ ਏਦਾਂ ਤੇ ਜਾਲ ਵਿਛਾਇਆ ਨਾ, ਮਾਇਆ ਮਮਤਾ ਮੋਹਣੀ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ, ਬਾਣੀ ਦੇ ਸ਼ਬਦ ਹੈ। ਕਹਿੰਦੇ ਜਿਨ ਬਿਨ ਦੰਤਾਂ ਜਗ ਖਾਇਆ, ਗੁਰਮੁਖ ਮਨਮੁਖ, ਮਨਮੁਖਾਂ ਨੂੰ ਖਾ ਗਿਆ ਇਹ। ਗੁਰਮੁਖ ਉਬਰੈ, ਜਿਨ ਸਚ ਨਾਮ ਚਿਤ ਲਾਇਆ। ਜਿਨ੍ਹਾਂ ਨੇ ਸੱਤ ਨਾਲ ਜੁੜ ਗਏ, ਬਾਣੀ ਨਾਲ ਜੁੜ ਗਏ, ਉਹ ਤੋਂ ਬਚ ਸਕਦੇ ਨੇ, ਬਾਕੀਆਂ ਨੂੰ ਤੇ ਖਾਈ ਜਾ ਰਿਹਾ ਹੈ, ਕਿਸੇ ਨੂੰ ਬਖਸ਼ੇ ਨਹੀਂ ਇਹਨੇ। ਤਰਈ ਲੋਕ ਮੈਂ ਰਹਿਣ ਨ ਪਾਇਆ, ਕਾਲ ਵਸ ਭਏ ਰਾਮ ਰਸੂਲ। ਕਹਿੰਦੇ ਕਾਲ ਦੇ ਵਸ ਭਏ ਰਾਮ ਤੇ ਰਸੂਲ, ਇਹ ਵੀ ਕਾਲ ਦੇ ਵਸ ਪਏ। ਵਰਸਰ ਨਾਨਕ ਕਾਲ ਕਬੂਲ। ਹੁਣ ਆਉਂਦੇ ਨੇ ਗੌੜੀ ਭਗਤ ਕਬੀਰ ਜੀ ਦੀ। ਕਬੀਰ ਜੀ ਕੀ ਕਹਿੰਦੇ ਨੇ? ਮਹਾਰਾਜ ਨੇ ਕਬੀਰ ਜੀ ਦੀ ਬਾਣੀ ਵੀ ਇਕੱਠੀ ਕੀਤੀ ਹੈ, ਨਾਮਾ ਦੀ ਵੀ ਬਾਣੀ ਇਕੱਠੀ ਕੀਤੀ, ਤ੍ਰਿਲੋਚਨ ਦੀ ਵੀ ਕੀਤੀ ਹੈ। ਸਾਰੇ ਭਗਤਾਂ ਨੂੰ ਲੱਭ ਲੱਭ ਕੇ ਉਹਨਾਂ ਦੇ ਸਥਾਨਾਂ ਤੇ ਜਾ ਜਾ ਕੇ ਉਹਨਾਂ ਦੀ ਬਾਣੀ ਇਕੱਤਰ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਨ ਵਾਸਤੇ। ਕਬੀਰ ਜੀ ਕੀ ਕਹਿੰਦੇ ਨੇ? ਗੌੜੀ ਕਬੀਰ ਜੀ। ਸਾਧੋ ਏਕ ਪਗ ਦੁਇ ਬਾਟਾਂ ਰੇ, ਆਦ ਏਕ ਅੰਤ ਹੈ ਏਕੋ ਵਿੱਚ। ਆਦ ਏਕ ਅੰਤ ਹੈ ਏਕੋ ਵਿੱਚ, ਮਾਰਗ ਜਾਹੈ ਫਾਟਾ ਹੇ। ਰਹਾਉ। ਰਹਾਉ ਦੇ ਵਿੱਚ ਕਹਿੰਦੇ ਨੇ ਪੰਕਤੀ 'ਚ, ਹਿੰਦੂ ਦੀ ਗਾਉ ਦੇਹੁਰਾ, ਤੀਰਥ ਬਰਤ ਇਸ਼ਨਾਨਾ ਰੇ। ਬੱਕਰੀ ਮਾਰ ਮਾਸ ਮੁਖ ਮੇਲੇ, ਤਿਸ ਕੈਸੇ ਰਾਮੇ ਜਾਨਾ ਰੇ। ਰੋਜ਼ਾ ਰੱਖਣ ਨਿਵਾਜ ਗੁਜ਼ਾਰੇ, ਮੱਕੇ ਮਸੀਤ ਲਪਟਾਨਾ ਰੇ। ਖਾਣੇ ਮੱਛੀਆਂ ਮਾਸ, ਤੇ ਕਹਿੰਦੇ ਜਾ ਕੇ ਫਿਰ ਮੱਕੇ ਜਾ ਕੇ ਮਸੀਤ ਉਹਦੇ ਨਾਲ ਉਹ ਬਚਾ ਲਏਗਾ ਫਿਰ ਤੁਹਾਨੂੰ? ਉੱਥੇ ਨਾ ਕਿਤੇ ਲਿਪਟਦੇ ਹੋ ਜਾ ਕੇ, ਇੰਨੇ ਇੰਨੀ ਦੂਰ ਜਾ ਕੇ ਤੁਸੀਂ ਹਜ ਕਰਨ ਜਾਂਦੇ ਹੋ, ਖਾਣੇ ਕੀ? ਤੇ ਬੱਕਰੇ ਬੱਕਰੀਆਂ ਖਾਣੇ। ਤਸਬੀਹ ਫੇਰਤ ਕਬਰ ਨ ਛਾਡੈ, ਤਿਨ ਕੈਸੇ ਅੱਲ੍ਹੇ ਪਛਾਨਾ ਰੇ। ਮਾਂ ਕੇ ਗਲੇ ਜਨੇਊ ਨਾਹੀ, ਪੂਤ ਕਹਾਵੈ ਪਾਂਡੇ ਰੇ। ਹੁਣ ਪੰਡਤ ਆਪ ਜੀ ਦੇਖ ਲਓ, ਹਿੰਦੂ ਧਰਮ ਦੇ ਵਿੱਚ ਤੁਸੀਂ ਦੇਖ ਲਓ, ਮਹਿਲਾ ਦੇ ਗਲ 'ਚ ਕੁਛ ਵੀ ਨਹੀਂ ਹੈ। ਹਿੰਦੂ ਨੇ, ਹਿੰਦੂ ਤੋਂ ਹਿੰਦੂ ਆਪਣੇ ਉਹ ਉਂਗਲੀ 'ਚ ਫੜ ਕੇ ਜਨੇਊ ਪਾਇਆ ਹੋਇਆ। ਤੇ ਔਰਤ ਕਿੱਥੇ ਜਾਊਗੀ ਵਿਚਾਰੀ? ਦਸਵੇਂ ਪਿਤਾ ਜੀ ਨੇ ਜਿੰਨੇ ਕਕਾਰ ਸਾਨੂੰ ਬਖਸ਼ੇ, ਉਨੀਆਂ ਸਾਡੀਆਂ ਭੈਣਾਂ ਮਾਤਾ ਨੂੰ ਬਖਸ਼ੇ। ਬਰਾਬਰ ਪੂਰਾ, ਇੱਕ ਤਿਲ ਵੀ ਛੋਟਾ ਨਹੀਂ ਕੀਤਾ। ਇਹ ਜੋ ਕੁਛ ਅਸੀਂ ਕੀਤਾ ਅੱਗੇ ਆ ਕੇ ਛੋਟੇ ਵੱਡੇ ਥੋੜ੍ਹੇ ਕੋਈ ਬਣਾ ਤਾ ਕੁਛ, ਲੇਕਿਨ ਮਹਾਰਾਜ ਨੇ ਸਾਨੂੰ ਇੱਕ ਇੱਕ ਬਣਾਇਆ ਹੈ। ਭੰਡੋਂ ਜੰਮੇ, ਭੰਡੋਂ ਜੰਮੇ ਹਮ ਮਾਸਨ ਕੇ ਭਾਂਡੇ। ਤੇ ਅਸੀਂ ਕਹਿੰਦੇ ਭੰਡਾਂ ਦੇ ਇਹ ਔਰਤਾਂ ਨੂੰ ਮਹਾਰਾਜ ਨੇ ਬਹੁਤ ਵਡਿਆਇਆ। ਕਹਿੰਦੇ ਭਈ ਇਹ ਪਾਂਡੇ ਦੀ ਜਿਹੜੀ ਪੰਡਤਾਣੀ ਹੈ, ਜੇ ਉਹਨੇ ਜਨੇਊ ਨਹੀਂ ਪਾਇਆ ਤੇ ਪੰਡਤ ਕਿੱਥੋਂ ਪੈਦਾ ਹੋ ਗਿਆ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪੰਡਤ ਕਿੱਥੋਂ ਪੈਦਾ ਹੋਇਆ? ਬੀਬੀ ਕੋ ਤਾਂ ਸੁਨਤ ਨਹੀਂ ਬ੍ਰਾਹਮਣ ਕਾਜੀ ਪਾਂਡੇ ਰੇ। ਅੱਧੇ ਮੁਸਲਮਾਨਾਂ ਵਿੱਚ ਹੈ। ਕਹਿੰਦੇ ਭਈ ਮੁਸਲਮਾਨ, ਤੁਸੀਂ ਬੰਦੇ ਦੀ ਸੁੰਨਤ ਤਾਂ ਕਰ ਦਿੱਤੀ, ਹੁਣ ਤੀਵੀਂ ਤੁਹਾਡੀ ਕੀ ਕਰੂਗੀ, ਜਨਾਨੀ ਕੀ ਕਰੂਗੀ ਭਾਈ? ਉਹ ਕਿੱਥੇ ਜਾਏਗੀ? ਉਹ ਕਿਹੜੇ ਧਰਮ 'ਚ ਕਿੱਥੇ ਕਿੱਥੇ ਡਿੱਗੇਗੀ ਖੂਹ 'ਚ ਜਾ ਕੇ? ਉਹਦੇ ਵਾਸਤੇ ਤੁਸੀਂ ਕੀ ਕੀਤਾ ਹੈ?
ਬੀਵੀ ਕੋ ਤਾਂ ਸੁਨਤ ਨਹੀਂ, ਉਹਦੀ ਤਾਂ ਸੁਨਤ ਹੋਈ ਨਹੀਂ। ਬ੍ਰਾਹਮਣ ਕਾਜੀ ਪਾਂਡੇ ਰੇ। ਦੋਹਾਂ ਨੂੰ ਦੱਸ ਦਿੱਤਾ, ਭਾਈ ਦੋਨੇ ਹੀ ਤੁਸੀਂ ਬਕਵਾਸ ਹੈ, ਕੁਛ ਨਹੀਂ ਹੈ ਤੁਹਾਡੇ ਪੱਲੇ, ਜ਼ੀਰੋ ਖੜ੍ਹੇ ਹੋ, ਜ਼ੀਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੁਸੀਂ ਇਸ ਸੰਸਾਰ ਆ ਕੇ ਬਿਲਕੁਲ ਜ਼ੀਰੋ, ਕੁਛ ਨਹੀਂ ਕੀਤਾ ਤੁਸੀਂ। ਆਪਣੇ ਵਿੱਚ ਕੋ ਕਾਨ ਛੁਦਾਏ, ਸੁੰਨਤ ਕਹੇ ਕਰਾਈ ਰੇ। ਜੇ ਕਰ ਹੁਕਮ ਖੁਦਾਈ ਹੋਤਾ, ਧੁਰੋਂ ਹੀ ਕਾਟੀ ਆਈ ਰੇ। ਇਹ ਜਿਹੜੀ ਸੁੰਨਤ ਤੁਸੀਂ ਇੱਥੋਂ ਕਰਦੇ ਆ ਨਾ, ਜੇ ਕਹਿੰਦੇ ਇਹ ਹੁਕਮ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੁੰਦਾ ਤਾਂ ਕਹਿੰਦੇ ਉੱਥੋਂ ਹੀ ਉਹਨੇ ਸੁੰਨਤ ਕਰਕੇ ਭੇਜਣਾ ਸੀ ਵੀ ਆਹ ਮੁਸਲਮਾਨ ਆ, ਆਹ ਹਿੰਦੂ ਆ। ਬੀਬੀਆਂ ਦੇ ਨਾਲ ਵੀ ਕੋਈ ਉੱਥੇ ਹੋਣੇ, ਉੱਥੇ ਕਿਸੇ ਨਾਲ ਵੈਦ ਵਿਰੋਧ ਨਹੀਂ ਹੈ ਕਿ ਇਹਨੂੰ ਘੱਟ ਦੇਣਾ ਜਾਂ ਉਹਨੂੰ ਜ਼ਿਆਦਾ ਦੇਣਾ ਹੈ। ਉੱਥੇ ਇੱਕ ਤਰ੍ਹਾਂ ਤੋਲਿਆ ਜਾਂਦਾ ਸਾਰਾ। ਬੀਬੀਆਂ ਦਾ ਵੀ ਕੋਈ ਰਸਤਾ ਲੱਭਣਾ ਸੀ ਉਹਨਾਂ ਨੇ, ਕਹਿੰਦੇ ਨਹੀਂ ਹੋਇਆ ਇਹ, ਤੁਸੀਂ ਜ਼ੀਰੋ ਹੋ। ਗਊ ਸੁਰ ਕੀ ਏਕੋ ਕਾਇਆ, ਏਕੋ ਲਹੂ ਚਾਮਾ ਰੇ। ਬੱਕਰੀ ਦਾ ਵੀ ਉਹੀ ਹੈ, ਸੂਰ ਦਾ ਵੀ ਉਹੀ ਹੈ ਭਾਈ, ਇੱਕੋ ਹੀ ਲਹੂ ਹੈ, ਇੱਕੋ ਹੀ ਚੰਮ ਹੈ ਭਾਈ। ਉਹੀ ਚੰਮ ਦੇ ਸਾਡੇ ਸਰੀਰਾਂ ਦੇ ਵੀ ਚੰਮ ਹੈ, ਪਸ਼ੂਆਂ ਦੇ ਸਰੀਰਾਂ ਦਾ ਵੀ ਚੰਮ ਹੈ। ਫਿਰ ਕੀ ਕਹਿੰਦੇ ਨੇ? ਕਹਿਤ ਕਬੀਰ ਦੋ ਕਾਹੂ ਨ ਦੇਖੇ, ਘਟ ਘਟ ਏਕੋ ਰਾਮਾ ਰੇ। ਕਬੀਰ ਸਾਹਿਬ ਕਹਿੰਦੇ ਨੇ, ਉਹ ਭਾਈ ਪਰਮੇਸ਼ਰ ਕਿਸੇ ਨੇ ਉਹਨੂੰ ਰਾਮ ਕਰਕੇ ਯਾਦ ਕੀਤਾ। ਰਾਮ ਉਹ ਨਹੀਂ ਹੈ, ਏਕ ਰਾਮ ਦਸ਼ਰਥ ਕਾ ਬੇਟਾ, ਉਹ ਤੇ ਇੱਕ ਰਾਜਾ ਹੋਇਆ ਭਾਈ। ਰਾਮ ਜਿਹੜਾ ਨਾ, ਰਾਮ ਦੇ ਨਾਂ ਪਰਮੇਸ਼ਰ ਨੂੰ ਯਾਦ ਕੀਤਾ ਨਾ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਹੈ। ਹੁਣ ਬਾਬਾ ਨਾਨਕ ਜੀ ਸਾਡੇ ਹੋਏ, ਹੁਣ ਆਪਣੇ ਬੱਚਿਆਂ ਦਾ ਨਾਂ ਨਾਨਕ ਰੱਖ ਹੀ ਲਈਦਾ, ਕੋਈ ਗੋਬਿੰਦ ਰੱਖ ਲੈਂਦਾ, ਕੋਈ ਨਾਂ, ਇਹਦਾ ਮਤਲਬ ਤੇ ਉਹ ਗੁਰੂ ਨਾਨਕ ਥੋੜ੍ਹੀ ਬਣ ਜਾਂਦੇ ਨੇ। ਹਾਂ, ਚੰਗੇ ਕਰਮ ਕਰ ਸਕਦੇ ਨੇ, ਚੰਗੇ ਸਭ ਕੁਛ ਕਰ ਸਕਦੇ, ਲੇਕਿਨ ਗੁਰੂ ਉਹ ਜੋ ਕੁਛ ਨਾਨਕ ਸਾਹਿਬ ਸੀਗੇ, ਉਹ ਥੋੜ੍ਹੀ ਬਣ ਜਾਏਗਾ ਕੋਈ। ਹੁਣ ਰਾਮ ਨਾਮ ਰੱਖ ਲਿਆ, ਦਸ਼ਰਥ ਨੇ ਨਾਮ ਰੱਖ ਲਿਆ ਰਾਮ, ਤੇ ਹੁਣ ਉਹ ਕੋਈ ਖੁਦਾ ਥੋੜ੍ਹੀ, ਪਰਮੇਸ਼ਰ ਥੋੜ੍ਹੀ ਬਣ ਗਿਆ ਕੋਈ। ਚੰਗਾ ਰਾਜਾ ਜ਼ਰੂਰ ਹੋਇਆ, ਵਧੀਆ ਕਰ ਰਿਹਾ ਸੀ, ਸਭ ਕੁਝ ਠੀਕ ਸੀ, ਪਰ ਰਾਮਾ ਪਰਮੇਸ਼ਰ ਨਹੀਂ ਸੀਗਾ। ਸੋ ਅੱਜ ਦੀ ਕਥਾ ਇੱਥੇ ਹੀ ਸਮਾਪਤ ਹੈ ਪਿਆਰੀ ਸਾਧ ਸੰਗਤ ਜੀ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।